ਕਾਸ਼ ਓਏ।
ਹਾਂ।
ਵੜਦਾ ਝੋਨਾ ਅੱਜ?
ਹਾਂ ਯਾਰ, ਆਉਂਦੀ ਆ ਮਸ਼ੀਨ।
ਠੀਕ ਆ। ਐਂ ਕਰਦੇ ਆ, ਆਪਾਂ ਨਾ ਵੀੜੀ ਕਰ ਲੈਨੇ ਆ। ਮੇਰਾ ਝੋਨਾ ਤਾਂ ਇਹ 5-6 ਦਿਨ ਆਉਂਦਾ ਨਹੀਂ, ਪਛੇਤਾ ਹੈ। ਤੂੰ ਮੇਰੇ ਨਾਲ ਵਢਾ ਦੀਂ, ਮੈਂ ਤੇਰੇ ਨਾਲ ਵਢਾ ਦੂੰ। ਕਿੱਧਰ ਦਿਹਾੜੀਆਂ ਕਰਦਾ ਫਿਰੇਂਗਾ ਯਾਰ?
ਇਹ ਤਾਂ ਯਾਰ ਗੱਲ ਫਿਰ ਵਧੀਆ, ਐਂ ਕਰ ਲਾ।
ਹਾਂ, ਐਂ ਕਰ, ਦੋ ਕੁ ਚਮਚੇ ਭੁੱਕੀ ਦੇ ਖਵਾ ਤੇ ਉਹ ਛੋਗੇ ਮਾੜਾ ਜਿਹਾ।
ਕਰਦਾ ਮੈਂ, ਟਰੈਕਟਰ 'ਚ ਹੀ ਪਿਆ। ਚੱਲ। ਓਏ ਥੋੜਾ ਜਿਹਾ ਹਿਸਾਬ ਨਾਲ ਖਾਈਂ, ਥੋੜਾ ਹੀ ਆ ਯਾਰ। ਉਹ ਬੱਸ।
ਟੋਕੀ ਦਾ ਨਹੀਂ ਹੁੰਦਾ ਯਾਰ।
ਉਹ ਮਸ਼ੀਨ ਤਾਂ 10-15 ਮਿੰਟ ਲੇਟ ਆਊਗੀ, ਓਨੇ ਨਾ ਆਪਾਂ ਦਰਖਤਾਂ ਥੱਲੋਂ ਜਿਹੜਾ ਡਿੱਗਿਆ ਪਿਆ ਉਹ ਝੋਨਾ ਜਿਹਾ ਵੱਢ ਦਈਏ।
ਚੱਲ। ਓਏ।
ਹਾਂ।
ਆਹਾਂ, ਆਈ ਨਹੀਂ ਚੱਸ ਜੀ, ਮਾਲ ਨਾ ਤੇਰਾ ਮਿਲਾਵਟ ਵਾਲਾ ਹੈ। ਐਂ ਕਰ, ਦੋ ਕੁ ਚਮਚੇ ਹੋਰ ਚੱਕ ਕੇ ਲਿਆ।
ਓਏ ਯਾਰ ਧੀਰੇ, 10 ਤਾਂ ਮਿੰਟ ਹੋਏ ਖਾਧੇ ਨੂੰ, ਕੋਈ ਵੀ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਅਸਰ ਆਉਣ ਨੂੰ।
ਓ ਯਾਰ ਚੱਸ ਹੀ ਨਹੀਂ ਆਈਗੀ, ਰੌਣਕ ਜੀ ਤਾਂ ਲੱਗੀ ਨਹੀਂ ਯਾਰ, ਫਿਰ ਐਂ ਕੰਮ ਕਿਵੇਂ ਕਰਾਂਗੇ?
ਉਹ ਜਾ ਯਾਰ ਭਰਾਵਾ, ਉੱਥੇ ਹੀ ਪਿਆ ਟਰੈਕਟਰ 'ਚ ਖਾ ਆ। ਹੈਲੋ।
ਹਾਂਜੀ।
ਬਾਈ ਕਿੱਥੇ ਰਹਿ ਗਏ ਯਾਰ? 15 ਮਿੰਟ ਕਹੇ ਸੀ, ਆਏ ਨਹੀਂ, ਮਸ਼ੀਨ ਲੈ ਕੇ ਘੰਟਾ ਹੋ ਗਿਆ।
ਬਸ ਕਟਰ ਪਾਈ ਜਾਂਦੇ ਆ, ਤੂੰ ਐਂ ਕਰ, ਟਰਾਲੀ ਵਾਹਣ ਚ ਲਿਆ, ਅਸੀਂ ਤਾਂ ਆ ਗਏ।
ਬਸ ਠੀਕ ਆ, ਓਕੇ।
ਆਹਾਂ, ਮਿੱਟੀ ਆ ਬਾਈ ਤੇਰਾ ਸਮਾਨ ਤਾਂ। ਚੱਸ ਜੀ ਤਾਂ ਆਈ ਨਹੀਂ ਯਾਰ, ਪਤੰਦਰ ਨਲੀ ਨਹੀਂ ਰੁਕੀ ਹਜੇ ਯਾਰ। ਐਂ ਤਾਂ ਫਿਰ ਵੱਢੀ ਖੜੇ ਆਪਾਂ ਝੋਨਾ। ਐਂ ਕਰ, ਦੋ ਕੁ ਚਮਚੇ ਹੋਰ ਲਿਆ, ਖਾਈਏ ਪੂਰਾ।
ਓਏ ਆ ਭਰਾਵਾ, ਮੇਰੇ ਬੱਝੇ ਹੱਥਾਂ ਵੱਲ ਵੇਖ, ਮਸ਼ੀਨ ਆਉਣ ਤੋਂ ਪਹਿਲਾਂ ਪਾਈਆ ਤੂੰ ਖਾ ਗਿਆ। ਜੇ ਅੱਧਾ ਘੰਟਾ ਮਸ਼ੀਨ ਹੋਰ ਨਾ ਆਈ, ਪਾਈਆ ਤੂੰ ਹੋਰ ਨਹੀਂ ਛੱਡਦਾ। ਭਰਾਵਾ, ਮੈਂ ਤਾਂ ਦਿਹਾੜੀਆਂ ਪਾ ਕੇ ਝੋਨਾ ਵੱਢ ਲੂੰਗਾ, ਰੱਜਿਆ ਤੇ ਮੈਂ ਤੇਰੇ ਵਰਗੇ ਵੀੜੀਦਾਰ ਤੋਂ।
ਨਹੀਂ ਫਿਰ ਦੋ ਚਮਚੇ ਖਾਣੇ, ਚਮਚਾ ਕੀ ਖਵਾ ਦੇ।
ਆ ਦਾਤੀ ਫੜਾ ਮੇਰੀ, ਹਜੇ ਤਾਂ ਆਥਣ ਨਹੀਂ ਹੋਇਆ, ਐ ਨਹੀਂ ਪਤਾ ਮੇਰਾ ਬੋਤਲ 'ਚ ਖਹਿੜਾ ਛੁੱਟੂ ਕਿ ਦੋ ਬੋਤਲਾਂ 'ਚ ਛੁੱਟੂਗਾ।